Tarn Taran Punjab police ਆਪਣੇ ਬਣਾਏ ਕਾਨੂੰਨ ਆਪ ਹੀ ਤੋੜਦੀ ਨਜ਼ਰ ਆ ਰਹੀ ਹੈ। ਤੁਸੀਂ ਵੀਡੀਓ ਜ਼ਰੀਏ ਵੇਖ ਸਕਦੇ ਹੋ ਕਿ ਰਾਤ ਦੇ ਸਮੇਂ Punjab ਪੁਲਿਸ ਦੀ ਇੰਸਪੈਕਟਰ ਮੈਡਮ ਅਮਨਜੋਤ ਕੌਰ, ਜੋ ਕਿ ਆਉਣ ਜਾਣ ਵਾਲੇ ਮੋਟਰਸਾਈਕਲ, ਐਕਟਿਵਾ, ਉਹਨਾਂ ਦੇ ਚਲਾਨ ਕੱਟੀ ਜਾ ਰਹੀ ਹੈ। ਇਸ ਮੌਕੇ ਜਿਨ੍ਹਾਂ ਦੇ ਕਾਗਜ਼ਾਤ ਪੂਰੇ ਨਾ ਹੋਣ ਜਾਂ ਫਿਰ ਜਿਹੜੇ ਮੋਟਰਸਾਈਕਲਾਂ ਤੇ ਨੰਬਰ ਨਹੀਂ ਹਨ, ਉਹਨਾਂ ਦੇ ਮੈਡਮ ਦੇ ਵੱਲੋਂ ਚਲਾਨ ਕੱਟੇ ਜਾ ਰਹੇ ਨੇ। ਇਸ ਮੌਕੇ ਮੈਡਮ ਦੇ ਵੱਲੋਂ ਦੋ ਕੁੜੀਆਂ ਨੂੰ ਰੋਕਿਆ ਗਿਆ ਜਿਨ੍ਹਾਂ ਦੇ ਹੈਲਮਟ ਨਹੀਂ ਪਾਇਆ ਹੋਇਆ ਸੀ, ਪਰ ਐਕਟਿਵਾ ਸਵਾਰ ਇਹਨਾਂ ਕੁੜੀਆਂ ਨੇ ਉਲਟਾ ਮੈਡਮ ਨੂੰ ਹੀ ਕਾਨੂੰਨ ਸਮਝਾ ਦਿੱਤਾ। ਐਕਟਿਵਾ ਸਵਾਰ ਕੁੜੀਆਂ ਨੇ ਮੈਡਮ ਨੂੰ ਕਿਹਾ ਕਿ ਤੁਸੀਂ ਕੈਪ ਕਿਉਂ ਨਹੀਂ ਪਾਈ ਹੈ। ਇਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਤੁਸੀਂ ਵੀਡੀਓ ਜ਼ਰੀਏ ਇਹ ਵੀ ਵੇਖ ਸਕਦੇ ਹੋ ਕਿ ਹੋਮਗਾਰਡ ਅਫਸਰ ਸਰਵਣ Singh ਦੇ ਮੋਟਰਸਾਈਕਲ ਦੇ ਉੱਤੇ ਨਾ ਤਾਂ ਪਲੇਟ ਲੱਗੀ ਹੋਈ ਹੈ ਅਤੇ ਨਾ ਹੀ ਕੋਈ ਨੰਬਰ ਹੈ ਤੇ ਦੂਜਿਆਂ ਦੇ ਚਲਾਨ ਕੱਟ ਰਿਹਾ ਹੈ। ਇੱਥੇ ਸੋਚਣ ਵਾਲੀ ਗੱਲ ਹੈ ਕਿ ਜੇਕਰ ਪੁਲਿਸ ਆਪਣਾ ਸੁਧਾਰ ਨਹੀਂ ਕਰ ਸਕਦੀ ਤਾਂ ਦੂਜਿਆਂ ਨੂੰ ਕਿੱਦਾਂ ਸੁਧਾਰੇਗੀ।
ਤੇ ਮੈਡਮ ਜੀ, ਜੋ ਅੱਜ ਹੋ ਰਿਹਾ ਵਾ, ਹੁਣ ਇੰਨਾ ਇੱਥੇ ਮਜਮਾ ਇਕੱਠਾ ਹੋ ਗਿਆ ਵਾ।
ਮੈਂ ਤੁਹਾਨੂੰ ਦੱਸਾਂ, ਮੈਂ ਅਸਥਮਾ ਦੀ ਪੇਸ਼ੈਂਟ ਹੈਗੀ ਆ, ਅਲਰਜੀ ਦੀ ਪ੍ਰੋਬਲਮ ਆ। ਮੈਂ ਆਪਣੀ ਡਿਊਟੀ ਕਰ ਰਹੀ ਹਾਂ, ਜਿਹੜੀ ਕੈਪ ਨਹੀਂ ਪਾਈ ਗਰਮੀ ਗੱਲ ਮੈਂ ਆਪਣੀ ਡਿਊਟੀ ਕਰ ਰਹੀ ਹਾਂ, ਜੋ ਮੈਨੂੰ ਆਰਡਰ ਹੋਇਆ ਮੈਂ ਡਿਊਟੀ ਕਰ ਰਹੀ ਹਾਂ।
ਕਰੋ, ਕਰੋ।
ਰੋਕਣ ਦਾ ਕਿਸੇ ਕੋਲ ਕਾਗਜ਼ ਨਹੀਂ ਹੈਗੇ। ਇਹ ਸਾਰਾ ਜਿਹੜਾ ਹੈਗਾ ਲਾਅ ਦੇ ਉਲਟ ਹੈਗਾ। ਆਹ ਦੇਖੋ, ਉਹਨਾਂ ਕੋਲ ਕੋਈ ਕਾਗਜ਼ ਮੌਕੇ ਤੇ ਨਹੀਂ ਹੈਗਾ, ਤਾਂ ਹੀ ਕਰਕੇ
ਬੰਦ ਬਾਏ ਕਰ ਲੈ ਯਾਰ, ਇਹ ਬੰਦ ਕਰ ਲੈ ਬਾਈ। Okay okay.
ਸਾਡੇ ਕੋਲ ਸਿਰਫ ਇੱਕ ਕਾਗਜ਼ ਨਹੀਂ ਸੀਗੇ ਕੋਲ, ਇਹਨਾਂ ਨੇ ਸਾਨੂੰ ਰੋਕ ਲਿਆ। ਗਲਤ ਕਰ ਰਹੇ ਨੇ, ਬਹੁਤ ਗਲਤ ਕਰ ਰਹੇ ਨੇ। ਇਹਨਾਂ ਨੂੰ ਸੈਂਸ ਹੈ ਹੀ ਨਹੀਂ ਬਿਲਕੁਲ। ਅਸੀਂ ਮਰਨਾ ਚਾਹੁੰਦੇ ਹਾਂ, ਹੈਲਮਟ ਨਹੀਂ ਪਾਣਾ। ਇਹਨਾਂ ਨੇ ਕਿਉਂ ਨਹੀਂ ਪਾਉਂਦੇ? ਇਹ ਜਦੋਂ ਆਪ ਚਲਾਉਂਦੇ ਨੇ, ਪਾਉਂਦੇ ਨੇ? ਨਹੀਂ ਪਾਉਂਦੇ।
ਇਹ ਕਹਿੰਦੀ ਮੈਨੂੰ ਦਮੇ ਦੀ ਮਰੀਜ਼ ਹੈ ਮੈਂ।
ਫੇਰ ਹੈਲਮਟ ਨਹੀਂ ਪਾਉਣਾ, ਕੈਪ ਨਹੀਂ ਪਾਣੀ?
ਬਿਲਕੁਲ ਠੀਕ ਹੈ।
ਕੈਪ ਨਾਲ ਕੀ ਹੋਇਆ ਨਾ? ਦਮੇ ਦੇ ਮਰੀਜ਼
ਕਾਨੂੰਨ ਵੀ ਉਲੰਘਣਾ ਕਰ ਰਿਹਾ ਵਾ।
ਉਲੰਘਣਾ ਹੀ ਕਰ ਰਹੇ, ਹੋਰ ਕੀ ਕਰ ਰਹੇ ਨੇ? ਅਸੀਂ ਕਹਿੰਦੇ ਹਾਂ, ਅਸੀਂ ਖੜੇ ਹਾਂ ਡਿਊਟੀ ਤੇ, ਅਸੀਂ ਕੈਪ ਨਹੀਂ ਪਾਈ, ਯੂਨੀਫਾਰਮ ਪੂਰੀ ਨਹੀਂ ਹੈਗੀ ਸਾਡੀ, ਡਿਊਟੀ ਕਾਹਦੀ ਦੇ ਰਹੇ ਹੋ ਫਿਰ ਤੁਸੀਂ?
ਕਦੀ ਤੁਸੀਂ ਇਸ ਤੋਂ ਪਹਿਲਾਂ ਇਸ ਸਰਕਾਰ ਤੋਂ
ਜਦੋਂ ਮੈਂ ਵੀਡੀਓ ਬਣਾਈ, ਉਦੋਂ ਦੌੜ ਗਏ ਉੱਥੋਂ। ਪੂਰੀ ਯੂਨੀਫਾਰਮ ਨਹੀਂ ਪਾਈ ਹੋਈ ਉਹਨਾਂ ਨੇ, ਕੈਪ ਕਿਉਂ ਨਹੀਂ ਪਾਈ? ਆਪਣਾ ਰਾਜ ਹੈ ਸਾਨੂੰ ਐਵੇਂ ਅਸੀਂ ਲੰਘਦੇ ਪਏ ਆ, ਛੋਟੇ ਛੋਟੇ ਬੱਚੇ ਜਾ ਰਹੇ ਨੇ, ਉਹਨਾਂ ਨੂੰ ਨਹੀਂ ਰੋਕਿਆ। ਸਾਡੀ ਗੱਡੀ ਫੋਨ ਕਰ ਅੱਛਾ, ਚਾਬੀ ਲੈ ਲਈ ਸਾਡੇ ਕੋਲੋਂ।
ਮੌਕੇ ਦਾ ਚਲਾਨ ਨਹੀਂ ਕੀਤਾ?
ਨਹੀਂ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.